ਸੰਘਰਸ਼ ਦੇ ਨਾਲ ਤੁਰਨਾ ਕਿ ਘਰ ਬੈਠ ਕੇ ਕੁਝ ਲੈਣਾ? ਘਰ ਬੈਠ ਕੇ ਤਾਂ ਜੇ ਬੱਚਾ ਨਾ ਰੋਵੇ ਤਾਂ ਮਾਂ ਵੀ ਦੁੱਧ ਨਹੀਂ ਦਿੰਦੀ। ਜੇ ਇਹਨਾਂ ਦੇ ਅਗਾੜੀ ਰੋਵਾਂਗੇ, ਪਿੱਟਾਂਗੇ, ਕੁਝ ਆਪਣਾ ਰੌਲਾ ਰੱਪਾ ਪਾਵਾਂਗੇ, ਆਪਣੀਆਂ ਮੰਗਾਂ ਨੂੰ ਉਜਾਗਰ ਕਰਾਵਾਂਗੇ, ਸ਼ਾਇਦ ਤੁਸੀਂ ਆਪਣੇ ਹੱਕਾਂ ਦੇ ਲਾਗੇ ਜਾ ਸਕੋ।
5400 ਬੰਦੇ ਹੀ ਪਾਸ ਆ।
ਇਹ ਇਤਿਹਾਸ ਗਵਾਹ ਵਾ ਵੀ ਕੋਈ ਵੀ ਜਥੇਬੰਦੀ, ਕੋਈ ਵੀ ਟੀਚਰ ਪੰਜਾਬ ਦੇ ਵਿੱਚ, ਭਾਵੇਂ ਕੋਈ ਮੁਲਾਜ਼ਮ ਵਰਗ ਨਾ, ਭਾਵੇਂ ETU ਆ, ਭਾਵੇਂ ETT ਆ, ਸੰਘਰਸ਼ ਤੋਂ ਬਿਨਾਂ ਕਿਸੇ ਨੂੰ ਕੁਝ ਨਹੀਂ ਮਿਲਿਆ ਅੱਜ ਦੇ ਸਮੇਂ ਦੇ ਵਿੱਚ, ਕਿਉਂਕਿ ਸਰਕਾਰਾਂ ਮੁਲਾਜ਼ਮਾਂ ਦਾ ਸ਼ੋਸ਼ਣ ਕਰਦੀਆਂ ਆਈਆਂ ਤੇ ਕਰਦੀਆਂ ਰਹਿਣਗੀਆਂ। 12, 13, 14 ਸਾਲ ਦਾ ਤੁਹਾਡਾ ਵੀ ਨੌਕਰੀ ਦਾ ਤਜਰਬਾ ਹੋ ਗਿਆ ਵਾ, ਤੁਹਾਨੂੰ ਵੀ ਪਤਾ ਹੋਣਾ ਵੀ ਸਰਕਾਰਾਂ, ਕਿੰਨੀਆਂ ਸਰਕਾਰਾਂ ਤੁਸੀਂ ਇਸ ਆਪਣੀ ਨੌਕਰੀ ਦੇ ਸਮੇਂ ਦੇ ਵਿੱਚ ਲੰਘਾ ਦਿੱਤੀਆਂ ਵੀ ਕਿੰਨਾ ਕਿੰਨਾ ਨੇ ਤੁਹਾਡਾ ਸ਼ੋਸ਼ਣ ਨਹੀਂ ਕੀਤਾ।